ਹਾਂਜੀ, master cadre ਦੀ ਆਉਣ ਵਾਲੀ ਨਵੀਂ ਭਰਤੀ ਲਈ ਜੋ ਡਿਪਾਰਟਮੈਂਟਲ ਲੈਵਲ ਤੇ ਹਲਚਲ ਹੋਈ ਹੈ, ਉਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜਿਵੇਂ ਆਪਾਂ ਬਹੁਤ ਸਾਰੇ ਸਾਥੀ ਜਿਹੜੇ ਹੈਗੇ ਨੇ, ਉਹ master cadre ਦੀ ਨਵੀਂ ਭਰਤੀ ਦੀ ਬਹੁਤ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਨੇ, ਕਿਉਂਕਿ ਅਗਰ ਪਿਛਲੀ ਭਰਤੀ ਦੀ ਗੱਲ ਕਰੀਏ 41 ਕਾਰਡ ਦੀ, ਤਾਂ ਉਸ ਦਾ ਜੋ ਨੋਟੀਫਿਕੇਸ਼ਨ ਸੀਗਾ ਉਹ ਆਇਆ ਸੀ ਜੀ 8/1/2022 ਨੂੰ, ਭਾਵ 3 ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਕੋਈ ਵੀ ਨਵੀਂ ਭਰਤੀ ਦਾ master cadre ਨਾਲ ਲਿੰਕ ਜਾਂ ਲੈਕਚਰਰ ਨਾਲ ਲਿੰਕ, ਈਵਨ ਕਿ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਨਹੀਂ ਆਇਆ। ਹਾਲਾਂਕਿ ਉਸ ਤੋਂ ਪਹਿਲਾਂ 2000 ਅਗਰ ਆਪਾਂ ਗੱਲ ਕਰੀਏ 20 ਤੋਂ ਲੈ ਕੇ 22 ਦੇ ਵਿੱਚ ਵਿੱਚ ਤਿੰਨ master cadre ਦੀਆਂ ਭਰਤੀਆਂ ਆ ਗਈਆਂ ਸੀ ਅਤੇ ਉਹ ਵੀ ਬਹੁਤ ਬਲਕ ਦੇ ਵਿੱਚ, ਜਿਵੇਂ 3704, 2392, 41 61, ਐਂਡ ਜਲਦੀ ਹੀ ਕੰਪਲੀਟ ਵੀ ਹੋ ਗਈਆਂ ਸੀ। ਪਰੰਤੂ ਹੁਣ ਇਲੈਕਸ਼ਨ ਦੇ ਵਿੱਚ ਵੀ ਅਗਰ ਆਪਾਂ ਗੱਲ ਕਰੀਏ ਤਾਂ ਸਿਰਫ 2 ਸਾਲ ਦਾ ਹੀ ਸਮਾਂ ਬਚਿਆ ਗਾ ਅਤੇ 3 ਸਾਲ ਤੋਂ ਕੋਈ ਵੀ ਨਵੀਂ ਭਰਤੀ ਨਹੀਂ ਆਈ, ਤਾਂ ਬਹੁਤ ਜ਼ਿਆਦਾ ਉਮੀਦ ਹੈਗੀ ਹੈ ਕਿ ਆਉਣ ਵਾਲੇ 2 ਸਾਲ ਦੇ ਵਿੱਚ ਇੱਕ ਨਹੀਂ ਕਿ ਦੋ ਵੀ ਤੁਹਾਨੂੰ master cadre ਨਾਲ ਲਿੰਕ ਨਵੀਆਂ ਭਰਤੀਆਂ ਮਿਲਣਗੀਆਂ, ਕਿਉਂਕਿ ਹਰ ਗੌਰਮੈਂਟ ਦਾ ਜੋ ਏਜੰਡਾ ਗਾ, I think ਇਸ ਗੌਰਮੈਂਟ ਦਾ ਵੀ ਸੇਮ ਹੀ ਰਹਿਣ ਵਾਲਾ ਗਾ। ਸੋ ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਕਿ ਤੁਹਾਡੇ ਨਾਲ ਸਕਰੀਨ ਦੇ ਉੱਪਰ ਇੱਕ ਤੁਸੀਂ ਪਿਕਚਰ ਦੇਖ ਰਹੇ ਹੋ, ਇਹ ਐਕਚੁਅਲ ਦੇ ਵਿੱਚ ਇੱਕ ਗੂਗਲ ਫਾਰਮ ਹੈਗਾ ਜੋ ਕਿ 17/4/2025 ਨੂੰ ਵੱਖ-ਵੱਖ ਸਕੂਲਾਂ ਨੂੰ, ਚਾਹੇ ਉਹ ਮਿਡਲ ਹੋਣ, ਹਾਈ ਹੋਣ ਜਾਂ ਸੈਕੰਡਰੀ ਸਕੂਲ ਹੋਣ, ਉਹਨਾਂ ਨੂੰ ਸ਼ੇਅਰ ਕੀਤਾ ਗਿਆ ਅਤੇ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਹਾਡੇ ਸਕੂਲ ਵਿੱਚ ਕਿੰਨੀਆਂ ਪੋਸਟਾਂ ਹਨ, ਕਿੰਨੀਆਂ ਫਿਲ ਨੇ ਜਾਂ ਕਿੰਨੀਆਂ ਖਾਲੀ ਨੇ। ਤਾਂ ਇਹ ਇੱਕ ਬੜਾ ਇੰਪੋਰਟੈਂਟ ਚੀਜ਼ ਹੈ ਕਿ ਡਿਪਾਰਟਮੈਂਟ ਸਾਰੇ ਹੀ ਸਕੂਲਾਂ ਤੋਂ, ਸਰਕਾਰੀ ਸਕੂਲਾਂ ਤੋਂ ਡਾਟਾ ਇਕੱਠਾ ਕਰ ਰਿਹਾ ਗਾ ਕਿ ਕਿੰਨੀਆਂ ਪੋਸਟਾਂ ਉਹਨਾਂ ਕੋਲ ਖਾਲੀ ਨੇ। ਤਾਂ ਕਿਤੇ ਨਾ ਕਿਤੇ ਨਵੀਂ ਭਰਤੀ ਆਉਣ ਤੋਂ ਪਹਿਲਾਂ ਇਸ ਤਰ੍ਹਾਂ ਦੇ ਇੰਡੀਕੇਸ਼ਨ ਦੇਖਣ ਨੂੰ ਮਿਲਦੇ ਨੇ ਅਕਸਰ ਹੀ, ਕਿਉਂਕਿ ਪੋਸਟਾਂ ਦਾ ਡਿਵੀਜ਼ਨ ਉਸ ਪ੍ਰਕਾਰ ਨਾਲ ਹੀ ਕੀਤਾ ਜਾਂਦਾ ਹੈ ਜਿੰਨੀਆਂ ਅਸਾਮੀਆਂ ਸਕੂਲਾਂ ਦੇ ਵਿੱਚ ਖਾਲੀ ਹੋਣਗੀਆਂ। ਹਾਲਾਂਕਿ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਗੱਲ ਕੀਤੀ ਹੈ ਐਂਡ ਤੁਸੀਂ ਖੁਦ ਵੀ ਦੇਖਿਆ ਹੋਣਾ ਕਿ ਸਪੈਸ਼ਲੀ ਪੰਜਾਬੀ, ਹਿੰਦੀ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ। ਇਸ ਤੋਂ ਇਲਾਵਾ ਬਾਕੀ ਸਬਜੈਕਟ ਦੇ ਵੀ ਸਕੂਲਾਂ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਹਾਲੇ ਵੀ ਖਾਲੀ ਹਨ। ਪਰੰਤੂ ਕੁਝ ਉਸ ਤੋਂ ਬਾਅਦ ਪ੍ਰਮੋਸ਼ਨਸ ਵੀ ਹੁੰਦੀਆਂ ਨੇ ਐਂਡ ਕੁਝ ਰਿਟਾਇਰਮੈਂਟ ਵੀ ਹੁੰਦੀਆਂ ਨੇ, ਸੋ ਇਹ ਪ੍ਰੋਸੈਸ ਵੀ ਚੱਲਦਾ ਰਹਿੰਦਾ। ਤਾਂ ਕਰਕੇ ਅੱਜ ਦੀ ਡੇਟ ਦੇ ਵਿੱਚ ਜਿੰਨੀਆਂ ਪੋਸਟਾਂ ਖਾਲੀ ਹੋਣਗੀਆਂ, ਉਹਨਾਂ ਦਾ ਡਾਟਾ ਜਿਹੜਾ ਹੈਗਾ ਉਹ ਡਿਪਾਰਟਮੈਂਟ ਵੱਲੋਂ ਮੰਗਿਆ ਗਿਆ ਹੈਗਾ। ਐਂਡ ਉਮੀਦ ਆਪਾਂ ਇਹੀ ਰੱਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਨਵੀਆਂ ਅਸਾਮੀਆਂ ਦੀ ਸਿਰਜਣਾ ਕਰਨ ਦੇ ਲਈ ਹੀ ਇਹ ਡਾਟਾ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਮੰਗਾਇਆ ਜਾ ਰਿਹਾ ਹੋਵੇਗਾ। ਸੋ ਇਹ ਸੀ ਕੁਝ ਅਪਡੇਟ। ਉਮੀਦ ਕਰਦੇ ਹਾਂ ਕਿ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਜਲਦੀ ਹੀ ਆਵੇ। ਹਾਲਾਂਕਿ ਬਹੁਤ ਸਾਰੀਆਂ ਭਰਤੀਆਂ ਇਦਾਂ ਦੀਆਂ ਵੀ ਨੇ ਜਿਹੜੀਆਂ ਹਾਲੇ ਤੱਕ ਨਿਯੁਕਤੀ ਪੱਤਰ ਦੇਣ ਤੋਂ ਬਾਅਦ ਵੀ ਲਟਕ ਰਹੀਆਂ ਨੇ ਕਿਤੇ ਨਾ ਕਿਤੇ।
ਜਿਸ ਤਰੀਕੇ ਨਾਲ ਆਪਣਾ ETT ਦੀ ਭਰਤੀ ਲਾ ਲਓ ਜੋ ਲੇਟੈਸਟ ਹੋਈ ਹੈ ਆਪਣੀ, ਇਸ ਤੋਂ ਇਲਾਵਾ ਬਹੁਤ ਸਾਰੇ ETT cadre ਦੇ ਵਿੱਚ ਇੱਦਾਂ ਦੇ ਜਿਹੜੇ ਹੈਗੇ ਨੇ ਕੈਂਡੀਡੇਟ ਹੈਗੇ ਨੇ ਜੋ ਹਾਲੇ ਤੱਕ ਸਕੂਲਾਂ ਦੇ ਵਿੱਚ ਜੁਆਇਨ ਨਹੀਂ ਹੋਏ। ਸਿਮਿਲਰਲੀ ਅਗਰ ਆਪਾਂ ਪੁਰਾਣੇ ਮਾਸਟਰ ਕੇਡਰ ਦੀ ਵੀ ਹੀ ਗੱਲ ਕਰੀਏ ਤਾਂ ਉਹਨਾਂ ਦੁਆਰਾ ਵੀ ਜੋ ਵੱਖ-ਵੱਖ ਕੇਸਿਸ ਨੇ, ਜਿਸ ਤਰੀਕੇ ਨਾਲ 3704 ਦਾ ਲੱਗਿਆ ਹੋਇਆ, ਤਾਂ ਬਹੁਤ ਸਾਰੇ ਕੇਸ ਜਿਹੜੇ ਹੈਗੇ ਨੇ ਉਹ ਜਿਹੜੇ ਹੈਗੇ ਨੇ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਵਿੱਚ ਜਿਹੜੇ ਹੈਗੇ ਨੇ ਉਹ ਚੱਲਦੇ ਪਏ ਨੇ। ਕਹਿਣ ਦਾ ਮਤਲਬ ਕਿ ਇਹ ਤਾਂ ਸਿਰਫ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੰਕੜੇ ਹੀ ਦੱਸੇ ਨੇ ਕਿ ਅੰਕੜੇ ਬੋਲ ਦੋ ਜਾਂ ਇੱਕ ਜੋ ਸਕੂਲਾਂ ਵੱਲੋਂ ਇਨਫੋਰਮੇਸ਼ਨ ਮੰਗਾਈ ਗਈ ਹੈ ਡਿਪਾਰਟਮੈਂਟ ਵੱਲੋਂ, ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਕਿਉਂਕਿ ਕਿਤੇ ਨਾ ਕਿਤੇ ਫਸਟ ਸਟੈਪ ਇਹੀ ਹੁੰਦੇ ਨੇ ਕਿ ਕਿੰਨੀਆਂ ਪੋਸਟਾਂ ਖਾਲੀ ਨੇ ਪ੍ਰੈਜ਼ੈਂਟ ਸਮੇਂ ਦੇ ਵਿੱਚ ਸਕੂਲਾਂ ਦੇ ਵਿੱਚ। ਹਾਲਾਂਕਿ ਜੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਉਹ ਯੂਨੀਅਨ ਦਾ ਸਾਥ ਹੀ ਰਹੇਗਾ ਤੁਹਾਡੇ ਲਈ। ਸੋ ਜੋ ਵੀ ਤੁਹਾਡੀ ਯੂਨੀਅਨ ਹੈਗੀ ਹੈ ਜੋ ਆਲਰੇਡੀ ਬਣੀ ਹੋਈ ਹੈ, ਤਾਂ ਉਸ ਦਾ ਜ਼ਰੂਰ ਸਾਥ ਦਿਓ, ਕਿਉਂਕਿ ਕਿਤੇ ਨਾ ਕਿਤੇ ਅਗਰ ਆਪਾਂ ਅੱਜ ਵੀ ਕਿਸੇ ਵੀ ਫੀਲਡ ਦੇ ਵਿੱਚ ਦੇਖੀਏ, ਹੋਰ ਅਧਿਆਪਕ ਹੋਣ ਜਾਂ ਫਿਰ ਉਹ ਕੋਈ ਹੋਰ ਮੁਲਾਜ਼ਮ ਹੋਣ, ਸੰਘਰਸ਼ ਤੋਂ ਬਿਨਾਂ ਜਲਦੀ ਜਲਦੀ ਜਿਹੜੀਆਂ ਪੋਸਟਾਂ ਉਹ ਨਹੀਂ ਮਿਲਣ ਵਾਲੀਆਂ, ਜਾਂ ਫਿਰ ਅਸੀਂ ਵੋਟਾਂ ਦੇ ਨੇੜੇ ਦੀ ਉਡੀਕ ਕਰ ਸਕਦੇ ਹਾਂ, ਕਿਉਂਕਿ ਉਦੋਂ ਇਲੈਕਸ਼ਨ ਕਰਕੇ ਜਿਹੜੀਆਂ ਹੈਗੀਆਂ ਨੇ ਗੌਰਮੈਂਟ ਨੂੰ ਪੋਸਟਾਂ ਸਿਰਜਣੀਆਂ ਹੀ ਪੈਂਦੀਆਂ ਨੇ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਪੋਸਟਾਂ ਜਲਦੀ ਤੋਂ ਜਲਦੀ ਆਉਣ ਮਾਸਟਰ ਕੇਡਰ ਦੀਆਂ, ਤਾਂ ਜ਼ਰੂਰ ਆਪਣੀ ਜੋ ਵੀ ਯੂਨੀਅਨ ਤੁਹਾਡੀ ਬਣੀ ਹੋਈ ਹੈ ਉਸ ਦਾ ਜ਼ਰੂਰ ਸਾਥ ਦਿਓ।